ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਾਂ ਨੂੰ ਸਾਰੇ ਪੰਜਾਬ ਦੇ ਨਾਲ ਹੀ ਕੱਲ੍ਹ ਜਿੱਦਾਂ ਆਪਾਂ ਕਹਿ ਦਈਏ ਪੰਜਾਬ ਦੇ ਵੀ ਪੰਜਾਬ ਦੇ ਵਿੱਚ ਜਿੰਨੀਆਂ ਵੀ ਕਣਕ ਦੀਆਂ ਵਾਢੀਆਂ ਚੱਲਦੀਆਂ ਸੀਗੀਆਂ, ਸਾਰੀਆਂ ਰੁਕ ਗਈਆਂ। ਪੰਜਾਬ ਦੇ ਨਾਲ ਇੱਕ ਬਹੁਤ ਵੱਡਾ, ਜਿੱਦਾਂ ਆਪਾਂ ਕਹਿ ਦਈਏ, ਕੁਦਰਤ ਵੱਲੋਂ ਧੱਕਾ ਕੀਤਾ ਗਿਆ ਅਤੇ ਬਹੁਤ ਜਗ੍ਹਾ ਦੇ ਉੱਪਰ ਬਹੁਤ ਵੱਡਾ ਨੁਕਸਾਨ ਜਿਹੜਾ ਫਸਲਾਂ ਦਾ ਹੋਇਆ। ਕਿਉਂਕਿ ਕਿਸਾਨ ਵੀਰੋ, ਮੌਸਮ ਦਾ ਜਿੱਦਾਂ ਆਪਾਂ ਕਹਿ ਦਈਏ ਕੁਦਰਤ ਦਾ ਆਪਾਂ ਕੋਈ ਬਾਂਹ ਨਹੀਂ ਫੜ ਸਕਦੇ ਅਤੇ ਹਰ ਸਾਲ ਵਾਢੀ ਚੱਲਦੀ ਦੇ ਵਿੱਚ ਇੱਕ ਵਾਰ ਮੀਂਹ ਜ਼ਰੂਰ ਪੈਂਦਾ। ਪਿਛਲੇ ਸਾਲ ਵੀ ਪਿਆ ਸੀ ਅਤੇ ਇਸ ਸਾਲ ਵੀ ਚਲੋ ਪਿਆ। ਤਕਰੀਬਨ ਬਹੁਤ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਗਾ। ਜਿੱਦਾਂ ਆਪਾਂ ਤਰਨ ਤਾਰਨ ਸਾਈਡ ਦੇਖ ਸਕਦੇ ਹਾਂ ਅਤੇ ਆਪਣੇ Moga side, Amloh side, Khanna side, ਜਿੱਦਾਂ ਆਪਾਂ ਕਹਿ ਦਈਏ ਇੱਧਰ ਆਪਣੇ ਅਮਰਗੜ੍ਹ ਮਲੇਰਕੋਟਲਾ ਸਾਈਡ ਵੀ ਗੜੇ ਪਏ ਨੇ ਅਤੇ ਬਾਕੀ ਇੱਧਰ ਭਾਦਸੋਂ, ਫਤਿਹਗੜ੍ਹ ਸਾਹਿਬ, ਇਹ ਸਾਰੇ ਏਰੀਆ ਦੇ ਵਿੱਚ ਕਿਸਾਨ ਵੀਰੋ ਬਹੁਤ ਵੱਡੇ ਪੱਧਰ 'ਤੇ ਮੀਂਹ ਨੇ ਜਿਹੜੀ ਤਬਾਹੀ ਉਹ ਕੀਤੀ ਹੈ ਕਣਕਾਂ ਦੀ ਅਤੇ ਹੋਰ ਫਸਲਾਂ ਦੀ। ਕਿਉਂਕਿ ਕਿਸਾਨ ਵੀਰੋ, ਆਲੂ ਵਾਲੇ ਵਾਹਣਾਂ ਦੇ ਵਿੱਚ ਮੂੰਗੀ ਵਗੈਰਾ, ਜਿੱਦਾਂ ਆਪਾਂ ਕਹਿ ਦਈਏ ਮੱਕੀ ਵਗੈਰਾ ਸੀਗੀ, ਗੜਿਆਂ ਨੇ ਸਾਰਾ ਕੁਛ ਤਬਾਹ ਜਿੱਦਾਂ ਆਪਾਂ ਕਹਿ ਦਈਏ ਕਰਤਾ ਅਤੇ ਬਾਕੀ ਕਣਕ ਦੀ ਵਾਢੀ ਆ ਜਿਹੜੀ ਉਹ ਪੂਰੀ ਤਰ੍ਹਾਂ ਨਾਲ ਉੱਥੇ ਰੋਕਤੀ। ਬਾਕੀ ਕਣਕਾਂ ਨੂੰ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ ਜਿਹੜਾ ਹੋਇਆ ਗਾ, ਬੱਲੀਆਂ ਵਿਚਾਲੋਂ ਤੋੜਤੀਆਂ ਜਾਂ ਜਿੱਦਾਂ ਆਪਾਂ ਕਹੀਏ ਕਣਕ ਬਹੁਤ ਜ਼ਿਆਦਾ ਝਾੜਤੀ। ਬਹੁਤ ਵੱਡਾ ਨੁਕਸਾਨ ਇੱਕ ਹੋਇਆ ਗਾ ਪੰਜਾਬ ਦੇ ਕਿਸਾਨਾਂ ਦਾ। ਅਤੇ ਕਿਸਾਨ ਵੀਰੋ, ਹੁਣ ਜਿਹੜੇ ਵੱਡੇ ਵਿਗਿਆਨੀ, ਜਿੱਦਾਂ ਆਪਾਂ ਕਹਿ ਦਈਏ ਵੱਡੇ ਵਿਦਵਾਨ, ਤਿੰਨ ਕਾਨੂੰਨ ਨੇ ਜਿਹੜੇ ਜਦੋਂ ਆਪਾਂ ਉਹਨਾਂ ਨੂੰ ਰੱਦ ਕਰਨ ਦੀ ਜਿਹੜੀ ਗੱਲ ਕਰਦੇ ਹਾਂ ਜਾਂ ਫਸਲੀ ਇੰਸ਼ੋਰੈਂਸ ਆ, ਬੀਮਾ ਪਾਲਿਸੀ ਆਪਾਂ ਲਾਗੂ ਕਰਨ ਦੀ ਗੱਲ ਕਰਦੇ ਹਾਂ, ਉਹ ਟੱਪਦੇ ਹੁੰਦੇ ਨੇ, ਤਾਂ ਉਹ ਹੁਣ ਕਿੱਥੇ ਲੁਕੇ ਹੋਏ ਨੇ? ਕਿਸਾਨ ਵੀਰੋ, ਜਿਹੜਾ ਕਿਸਾਨ ਬਣਨਾ ਬਹੁਤ ਔਖਾ ਅਤੇ ਕਹਾਉਣਾ ਬਹੁਤ ਸੌਖਾ, ਇਹ ਪਤਾ ਉਦੋਂ ਲੱਗਦਾ ਕਿਸਾਨ ਵੀਰੋ ਜਦੋਂ ਆਪਣੇ ਨਾਲ ਬੀਤਦੀ ਹੈ। ਮੈਨੂੰ ਪਤਾ ਜਦੋਂ ਪਿਛਲੇ ਸਾਲ ਮੀਂਹ ਪਏ ਸੀਗੇ, ਆਪਣੀ ਸਾਰੀ ਕਣਕ ਵਿਛ ਗਈ ਸੀ। ਜਦੋਂ ਕਣਕ ਦੇ ਉੱਪਰ ਦੀ ਕਿਸਾਨ ਵੀਰੋ ਪਾਣੀ ਲੰਘਦਾ ਸੀ ਨਾ, ਮੰਨ ਕੇ ਚਲੋ ਕਣਕ ਦੀਆਂ ਬੱਲੀਆਂ ਵੀ ਪਾਣੀ 'ਚ ਡੁੱਬ ਜਾਂਦੀਆਂ ਸੀਗੀਆਂ ਵਿਛੀ ਪਈ ਤੇ, ਤਾਂ ਮਨ ਨੂੰ ਕੀ ਮੰਨ ਕੇ ਚਲੋ ਫੀਲ ਹੁੰਦਾ ਸੀ, ਰੋਣ ਨਿਕਲ ਜਾਂਦਾ ਸੀਗਾ ਖੇਤ 'ਚ ਜਾ ਕੇ, ਖੇਤ ਗੇੜਾ ਮਾਰਨ ਨੂੰ ਜੀਅ ਨਹੀਂ ਸੀ ਕਰਦਾ ਹੁੰਦਾ। ਮੈਂ ਉਹੀ ਗੱਲ ਕਹਿਣਾ ਕਿਸਾਨ ਵੀਰੋ, ਇੱਕ ਦੂਜੇ ਦੇ ਨਾਲ ਆਪਣਾ ਹੁਣ ਖੜ੍ਹਨ ਦਾ ਸਮਾਂ, ਕਿਉਂਕਿ ਮੌਕੇ ਦੀ ਜਿਹੜੀ ਵੋਟਾਂ ਪੈਣੀਆਂ ਨੇ, ਆਪਣੇ ਲੀਡਰਾਂ ਤੋਂ ਮੰਗ ਕਰੋ, ਜੋ ਤੁਹਾਡੇ ਕੋਲ ਆਉਂਦਾ ਦੇਖਣ ਉਹ ਤੋਂ ਮੰਗ ਕਰੋ, ਸਵਾਲ ਪੁੱਛੋ, ਸਵਾਲ ਕਰਨ ਦੀ ਹਿੰਮਤ ਕਰੋ, ਤਾਂ ਆਪਣਾ ਕੋਈ ਮਸਲਾ ਹੱਲ ਹੋਣਾ ਕਿਸਾਨ ਵੀਰੋ, ਨਹੀਂ ਨਹੀਂ ਹੋਣਾ। ਫਸਲੀ ਇੰਸ਼ੋਰੈਂਸ ਦੀ ਮੰਗ ਕਰੋ, ਫਸਲੀ ਬੀਮੇ ਦੀ ਮੰਗ ਕਰੋ ਉਹਨਾਂ ਤੋਂ। ਹੁਣ ਜਿਹੜੇ ਵੀਰ ਨੇਗੇ ਵਿੱਚ ਆਪਾਂ ਨੂੰ ਵਿਗਿਆਨੀ ਕਹਿ ਦਿੰਦੇ ਨੇਗੇ, ਵੱਡੇ ਵਿਦਵਾਨ ਹੁੰਦੇ ਨੇ ਜਿਹੜੇ ਚਮਚੇ ਲੀਡਰਾਂ ਦੇ ਵੀ ਇੱਦਾਂ ਨਹੀਂ ਇੱਦਾਂ ਨਹੀਂ, ਤਾਂ ਉਹਨਾਂ ਨੂੰ ਮੈਂ ਹੁਣ ਪੁੱਛਣਾ ਚਾਹੁੰਦਾ ਵੀ ਹੁਣ ਕਿਸਾਨ ਕੀ ਕਰਨ, ਕਿੰਨਾ ਕੁ ਮੁਆਵਜ਼ਾ ਦੇ ਦੇਣਗੇ ਇਹ? ਬਿਜਾਈ ਦਾ ਖਰਚਾ ਵੀ ਨਹੀਂ ਉਹਦੇ ਨਾਲ ਮੁੜਦਾ ਜਿਹੜਾ ਮੁਆਵਜ਼ਾ ਦਿੰਦੇ ਨੇ ਆਪਾਂ ਨੂੰ। ਇਹਦੇ ਨਾਲ ਕੀ ਕੀ ਸਮਰ ਜੂ ਕਿਸੇ ਦਾ? ਤੁਸੀਂ ਪੂਰਾ ਜਿੰਨੇ ਦੀ ਉਹਨਾਂ ਦੀ ਫਸਲ ਹੁੰਦੀ ਆ ਉਹਨਾਂ ਤਾਂ ਉਹਨਾਂ ਦੇ ਪੱਲੇ ਪਵੇ ਨਾ। ਕਿਸੇ ਲੀਡਰ ਨੂੰ, ਕਿਸੇ ਵੀ ਵੱਡੇ ਬਿਜ਼ਨਸਮੈਨ ਨੂੰ ਮਾੜਾ ਜਿਹਾ ਘਾਟਾ ਪਈ ਉੱਧਰ ਨੂੰ ਝਾਕਦਾ ਨਹੀਂ, ਇਹ ਤਾਂ ਫਿਰ ਵੀ ਕਿਸਾਨ ਨੇ ਜਿਹੜੇ ਦੁਬਾਰਾ ਉੱਧਰ ਨੂੰ ਤੁਰ ਪੈਂਦੇ ਨੇ। ਤਾਂ ਕਿਸਾਨ ਵੀਰੋ, ਮੇਰੀ ਤੁਹਾਡੇ ਅੱਗੇ ਇਹੀ ਅਰਜ਼ ਹੈ ਵੀ ਜਿੱਥੇ ਜਿੱਥੇ ਵੀ ਦੇਖੋ ਵੀਰਾਂ ਦਾ ਨੁਕਸਾਨ ਹੋਇਆ, ਇੱਕ ਦੂਜੇ ਦੇ ਆਪਾਂ ਨਾਲ ਖੜੀਏ, ਉਹਨਾਂ ਦੀ ਮਦਦ ਕਰੀਏ, ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਆ ਉਹਨਾਂ ਦੀ ਉਹਨਾਂ ਤੱਕ ਪਹੁੰਚਾਈਏ। ਅਤੇ ਜਿਹੜੇ ਹੁਣ ਲੀਡਰ ਚਮਚੇ ਆਉਣਗੇ ਆਪਣੇ ਕੋਲ, ਉਹਨਾਂ ਨੂੰ ਆਪਾਂ ਸਵਾਲ ਕਰੀਏ, ਉਹਨਾਂ ਤੋਂ ਮੰਗ ਰੱਖੀਏ ਮੂਹਰੇ ਉਹਨਾਂ ਦੇ। ਨਹੀਂ ਆਪਣਾ ਕੁਝ ਨਹੀਂ ਬਣਨਾ ਕਿਸਾਨ ਵੀਰੋ। ਖੇਤੀ ਤੋਂ ਆਪਣੇ ਜੋ ਆਉਣ ਵਾਲੀਆਂ ਪੀੜ੍ਹੀਆਂ ਨੇ ਬਿਲਕੁਲ ਤਾਂ ਹੀ ਪਿੱਛੇ ਹੁੰਦੀਆਂ ਜਾ ਰਹੀਆਂ ਨੇ ਵੀ ਕਿਉਂਕਿ ਆ ਆਹ ਜਿਹੜੀਆਂ ਮਾਰਾਂ ਪੈਂਦੀਆਂ ਨੇ। ਚਲੋ ਕੁਦਰਤ ਨੇ ਜੋ ਕਰਤਾ ਕਰਤਾ, ਪਰ ਜੋ ਇਹਨਾਂ ਦੇ ਹੱਥ 'ਚ ਆ ਉਹ ਤਾਂ ਇਹ ਕਰ ਸਕਦੇ ਨੇ ਨਾ। ਇਹਨਾਂ ਨੂੰ ਸਿਰਫ ਡੀ ਏ ਪੀ ਅਤੇ ਯੂਰੀਏ ਦੀ ਸਬਸਿਡੀ ਦਿਖਦੀ ਆ, ਹੋਰ ਜਿਹੜਾ ਆਪਣਾ ਗਲ ਵੱਢਿਆ ਜਾਂਦਾ ਉਹਦਾ ਉਹਨਾਂ ਨੂੰ ਕੋਈ ਫਿਕਰ ਨਹੀਂ। ਆਪਾਂ ਵੀ ਜਿਵੇਂ ਵਿਆਹ 'ਚ ਚੀਨੀ ਦਾ ਗੱਟੇ ਦਾ ਰੇਟ ਪੁੱਛ ਕੇ ਬਾਕੀ ਸਮਾਨ 'ਚ ਆਪਾਂ ਨੂੰ ਦੁਕਾਨਦਾਰ ਕੁੰਡੀ ਲਾ ਜਾਂਦੇ ਨੇ, ਆਪਾਂ ਇਕੱਲੀ ਚੀਨੀ ਦੇ ਰੇਟ ਪਿੱਛੇ ਅੜੀ ਜਾਂਦੇ, ਉਹੀ ਕੰਮ ਆਪਣੇ ਨਾਲ, ਆਪਾਂ ਡੀ ਏ ਪੀ ਅਤੇ ਯੂਰੀਏ ਦੀ ਸਬਸਿਡੀ ਪਿੱਛੇ ਮਰੀ ਜਾਂਦੇ ਹਾਂ, ਹੋਰ ਦਵਾਈਆਂ ਦਾ ਰੇਟ ਦਸ ਗੁਣਾ ਵੱਧ ਗਿਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਜਿਹੜੀਆਂ ਆਪਾਂ ਗੱਲਾਂ ਕਹੀਆਂ ਨੇ ਸਾਰੀਆਂ ਸਮਝ ਆਈਆਂ ਹੋਣਗੀਆਂ, ਪੱਲੇ ਬੰਨੇ ਇਹਨਾਂ ਨੂੰ, ਸਵਾਲ ਕਰਨੇ ਸ਼ੁਰੂ ਕਰੋ ਤਾਂ ਆਪਣਾ ਕੁਛ ਬਣੂ, ਨਹੀਂ ਆਪਣੇ ਪੱਲੇ ਕੁਛ ਨਹੀਂ ਪੈਣਾ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਇਹ ਜਿਹੜੀਆਂ ਗੱਲਾਂ ਕਹੀਆਂ ਨੇ ਸਮਝ ਆ ਗਈਆਂ ਹੋਣਗੀਆਂ ਅਤੇ ਤੁਸੀਂ ਜ਼ਰੂਰ ਸਵਾਲ ਕਰੋਗੇ। ਅਤੇ ਮੈਨੂੰ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿੰਦੇ ਦੁੱਖ ਲੱਗਿਆ ਜਿਹੜੇ ਵੀਰਾਂ ਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਮਨ ਖਰਾਬ ਹੋਇਆ ਉਹ ਦੇਖ ਕੇ। ਧੰਨਵਾਦ।